Satluj channel ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ। ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਪੰਜਾਬ ਦੇ ਉਸ ਵੇਲੇ ਦੇ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਹੁੰਦਾ ਹੈ, ਜਿਸ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਇਸ ਵੇਲੇ, ਜਿਸ ਦੇ ਦੋਸ਼ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਇਸ ਵੇਲੇ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ, ਤੇ ਉਸ ਵੇਲੇ ਮਨੁੱਖੀ ਬੰਬ ਬਣ ਕੇ ਬੇਅੰਤ ਸਿੰਘ ਦੇ ਨਾਲ ਹੀ ਸ਼ਹੀਦ ਹੋਣ ਵਾਲੇ ਭਾਈ ਦਿਲਾਵਰ ਸਿੰਘ, ਜਿਨ੍ਹਾਂ ਨੂੰ ਕਿ ਕੌਮੀ ਸ਼ਹੀਦ ਦੇ ਤੌਰ ਤੇ ਜਾਣਿਆ ਜਾਂਦਾ ਹੈ, ਉਹ ਵੀ ਇਸ ਪੂਰੀ ਪਲਾਨਿੰਗ ਦੇ ਵਿੱਚ ਮੌਜੂਦ ਸਨ। ਅੱਜ ਅਸੀਂ ਗੱਲਬਾਤ ਕਰਾਂਗੇ ਭਾਈ ਦਿਲਾਵਰ ਸਿੰਘ ਦੇ ਬਾਰੇ ਕਿ ਕੌਣ ਸਨ ਭਾਈ ਦਿਲਾਵਰ ਸਿੰਘ। ਉਹਨਾਂ ਦੇ ਨਾਲ ਰਹੇ ਸਾਥੀ ਜਸਵੰਤ ਸਿੰਘ ਸਿੱਧੂਪੁਰ ਤੋਂ ਜਾਣਾਂਗੇ ਉਹਨਾਂ ਦੀ ਪੂਰੀ ਜ਼ਿੰਦਗੀ ਦੇ ਬਾਰੇ। ਸਰ, ਬਹੁਤ ਬਹੁਤ ਸਵਾਗਤ ਹੈ ਸਤਲੁਜ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਭਾਈ ਦਿਲਾਵਰ ਸਿੰਘ ਬੱਬਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਤੇ ਉਹਨਾਂ ਦਾ ਇੱਕ ਵੱਖਰਾ ਰੁਤਬਾ ਹੈ ਸਿੱਖ ਕੌਮ ਦੇ ਵਿੱਚ। ਹਾਲਾਂਕਿ ਜਦੋਂ ਅਸੀਂ ਵਿਕੀਪੀਡੀਆ ਖੋਲ੍ਹਦੇ ਹਾਂ ਨਾ, ਭਾਈ ਦਿਲਾਵਰ ਸਿੰਘ ਦਾ ਨਾਮ ਸਰਚ ਕਰਦੇ ਹਾਂ, ਤੇ ਉੱਥੇ ਉਹਨਾਂ ਨੂੰ ਬੇਅੰਤ ਸਿੰਘ ਦਾ ਹਤਿਆਰਾ ਯਾਨੀ ਬੇਅੰਤ ਸਿੰਘ ਦਾ ਕਾਤਲ ਕਿਹਾ ਜਾਂਦਾ ਹੈ। ਪਰ ਤੁਹਾਡੀ ਨਜ਼ਰ ਦੇ ਵਿੱਚ ਦਿਲਾਵਰ ਸਿੰਘ ਕੌਣ ਸੀ?
ਦਿਲਾਵਰ ਸਿੰਘ ਇੱਕ ਜੈ ਸਿੰਘ ਵਾਲੇ ਦਾ ਰਹਿਣ ਵਾਲਾ ਸੀ, ਨੌਜਵਾਨ ਸੀ। ਤਕਰੀਬਨ ਉਹਦੀ ਉਮਰ ਉਸ ਟਾਈਮ ਚੌਵੀ ਪੱਚੀ ਸਾਲ ਸੀ, ਚੌਵੀ ਸਾਲ ਦੀ। ਉਹ ਕਾਂਸਟੇਬਲ ਪੰਜਾਬ ਪੁਲਿਸ ਦੀ ਭਰਤੀ ਹੋਇਆ ਸੀ, ਪਟਿਆਲੇ ਦਾ ਰਹਿਣ ਵਾਲਾ ਹੈ। ਪਿੱਛੋਂ ਉਹਦਾ ਅਸਲੀ ਪਿੰਡ ਹੈਗਾ ਜੈ ਸਿੰਘ ਵਾਲਾ, ਬਠਿੰਡੇ ਜ਼ਿਲ੍ਹੇ 'ਚ ਪੈਂਦਾ ਹੈ। ਜੈ ਸਿੰਘ ਵਾਲਾ। ਮਾਤਾ ਸਰਜੀਤ ਕੌਰ ਦੀ ਕੁੱਖੋਂ ਜਨਮ ਲਿਆ। ਪਿਤਾ ਹਰਨੇਕ ਸਿੰਘ ਸੀ ਉਹਨਾਂ ਦੇ, ਤੇ ਪਿਤਾ ਹਰਨੇਕ ਸਿੰਘ ਦੇ ਉਹਨਾਂ ਦੇ ਤੇ ਇਹ ਤਿੰਨ ਭਰਾ ਸੀ ਦਿਲਾਵਰ ਸਿੰਘ ਨੇ। ਸਭ ਤੋਂ ਵੱਡਾ ਚਮਕੌਰ ਸਿੰਘ ਸੀ, ਜਿਹੜਾ ਚੰਡੀਗੜ੍ਹ ਡਿਊਟੀ ਕਰਦਾ ਸੀ ਇਲੈਕਸ਼ਨ ਦਫ਼ਤਰ ਦੇ ਵਿੱਚ। ਉਸ ਤੋਂ ਛੋਟਾ ਸੀ ਦਿਲਾਵਰ ਸਿੰਘ ਜੀ, ਸਭ ਤੋਂ ਛੋਟਾ ਹਰਮਿੰਦਰ ਸਿੰਘ ਜੀ। ਤਿੰਨ ਭਰਾ ਸੀ ਤੇ ਤਿੰਨੋਂ ਭਰਾ ਸੀ, ਭੈਣ ਕੋਈ ਨਹੀਂ ਸੀ। ਮਾਤਾ ਸਰਜੀਤ ਕੌਰ ਇਹਨਾਂ ਦੇ, ਠੀਕ ਹੈ। ਇਹਦੇ ਵਿੱਚ ਇਹ ਔਨ ਡਿਊਟੀ ਡਿਊਟੀ ਕਰਦੇ ਸੀ ਪੰਜਾਬ ਪੁਲਿਸ 'ਚ, ਤੇ ਇਹਨਾਂ ਦਾ ਮਿਲਾਪ ਆਪਸ ਵਿੱਚ ਹੀ ਬਲਵੰਤ ਸਿੰਘ ਰਾਜੋਆਣਾ ਨਾਲ ਸੀ। ਦੋਨੋਂ ਡਿਊਟੀ ਕਰਦੇ ਸੀ। ਬਲਵੰਤ ਸਿੰਘ ਹੋਰ ਪਾਸੇ ਡਿਊਟੀ ਕਰਦਾ ਹੈ ਪੰਜਾਬ ਪੁਲਿਸ 'ਚ, ਤੇ ਉਹਨਾਂ ਦੇ ਨਾਲ ਮੇਲ ਮਿਲਾਪ ਹੋ ਗਿਆ ਜਗਤਾਰ ਸਿੰਘ ਹੁਆਰੇ ਦਾ। ਜਗਤਾਰ ਸਿੰਘ ਹੁਆਰਾ ਉਸ ਟਾਈਮ ਪਹਿਲਾਂ ਪਾਕਿਸਤਾਨ ਗਿਆ ਸੀ। ਉਸ ਪਾਕਿਸਤਾਨ ਤੋਂ ਆ ਕੇ ਇਹਨਾਂ ਨੇ ਆਪਸ ਵਿੱਚ ਹੀ ਰਲ ਕੇ ਪਲੇਨ ਬਣਾਈ। ਪਲੇਨ ਬਣਾ ਕੇ ਉਹਨਾਂ ਦਾ ਹੀ ਦੋਸਤ ਇੱਕ ਲਖਵਿੰਦਰ ਸਿੰਘ ਸੀ, ਜਿਹੜਾ ਸੈਕਟਰੀ ਲੱਗਿਆ ਸੀ। ਲਖਵਿੰਦਰ ਸਿੰਘ ਸੈਕਟਰੀ ਡਿਊਟੀ ਕਰਦਾ ਸੀ, ਤੇ ਦਿਲਾਵਰ ਸਿੰਘ ਹੋਇਆ, ਬਲਵੰਤ ਸਿੰਘ ਹੋਇਆ, ਇੱਕੋ ਰਹਿਣੇ ਵਾਲੇ ਨਗਰ ਦੇ ਹੈ, ਗੁਰਬਖਸ਼ ਕਲੋਨੀ ਪਟਿਆਲੇ ਦਾ ਰਹਿਣ ਵਾਲਾ।
ਹੂੰ
ਜਿਹੜਾ ਦਿਲਾਵਰ ਸਿੰਘ ਹੈ, ਉਹ ਗੁਰਮੀਤ ਸਿੰਘ ਵੀ ਉਸੇ ਨਗਰ ਦਾ ਰਹਿਣ ਵਾਲਾ ਸੀ।
ਹੂੰ।
ਚਾਰ ਸੀ,
ਮਤਲਬ ਇਹ ਸਾਰੇ ਜਿੰਨੇ ਵੀ ਕਤਲ ਦੇ ਵਿੱਚ ਨਾਮਜ਼ਦ ਹੋਏ ਸੀ, ਇਹ ਸਾਰੇ ਇੱਕੋ ਏਰੀਆ ਦੇ ਵਿੱਚ ਰਹਿਣ ਵਾਲੇ ਸੀ।
ਇੱਕੋ ਏਰੀਏ ਵਿੱਚ ਰਹਿੰਦੇ ਸੀ ਇਹ ਸਾਰੇ। ਗੁਰਬਖਸ਼ ਕਲੋਨੀ ਜਿਹੜਾ ਸੀ ਗੁਰਮੀਤ ਸਿੰਘ ਆ, ਉਹ ਵੀ ਗੁਰਬਖਸ਼ ਕਲੋਨੀ ਰਹਿਣੇ ਵਾਲਾ, ਦਿਲਾਵਰ ਸਿੰਘ ਵੀ ਉੱਥੇ ਰਹਿਣ ਵਾਲਾ ਜੀ, ਅਤੇ ਇਹ ਦੂਸਰਾ ਜਿਹੜਾ ਸ਼ਮਸ਼ੇ ਲਖਵਿੰਦਰ ਸਿੰਘ ਆ, ਉਹ ਵੀ ਉੱਥੇ ਰਹਿਣ ਵਾਲਾ ਸੀ, ਠੀਕ ਹੈ।
ਹੂੰ। ਹੂੰ।
ਅਤੇ ਤਾਰਾ ਰੋਪੜ ਦਾ ਰਹਿਣ ਵਾਲਾ ਸੀ, ਰੋਪੜ ਦੇ ਲਾਗ ਪਿੰਡ ਡੇਕ ਵਾਲੇ ਦਾ। ਜਿਹੜਾ ਪਰਮਜੀਤ ਸਿੰਘ ਆ, ਉਹ ਭਿਓਰੇ ਦਾ ਰਹਿਣ ਵਾਲਾ ਸੀ, ਇਹ ਦਿੱਲੀ ਰਹਿੰਦੇ ਸੀ।
ਹੂੰ। ਹੂੰ।
ਇਸ ਕਰਕੇ ਇਹ ਅਲੱਗ-ਅਲੱਗ ਸਿਸਟਮ ਇਹਨਾਂ ਦੇ, ਜਿੱਦਾਂ ਭਿਓਰੇ ਦੀ ਸਿਸਟਮ ਹੋ ਗਿਆ, ਤਾਰੇ ਦਾ ਸਿਸਟਮ ਹੋ ਗਿਆ, ਇਹ ਹੁਆਰੇ ਵੱਲੋਂ ਇੱਧਰ ਆ ਗਏ।
ਹੂੰ।
ਹੁਆਰਾ ਸਾਰਿਆਂ ਨਾਲ ਅਟੈਚ ਸੀ ਇਹਨਾਂ ਨਾਲ।
ਤੁਹਾਡੀ ਮੁਲਾਕਾਤ ਕਿਵੇਂ ਹੁੰਦੀ ਹੈ? ਤੁਸੀਂ ਕਿਵੇਂ ਜਾਣਦੇ ਹੋ ਇਹਨਾਂ ਨੂੰ?
ਮੈਂ ਸਭ ਤੋਂ ਪਹਿਲਾਂ ਤਾਂ ਮੇਰਾ ਜਗਤਾਰ ਸਿੰਘ ਹੁਆਰੇ ਨਾਲ ਤਕਰੀਬਨ ਚਾਰ ਪੰਜ ਕੁ ਵਾਰ ਮੈਂ ਇਹਨੂੰ ਪਹਿਲਾਂ ਨੱਬੇ ਇਕਾਨਵੇਂ ਤੋਂ ਬਾਨਵੇਂ ਜਦੋਂ ਭਗੌੜਾ ਹੋਇਆ, ਬਾਨਵੇਂ 'ਚ ਮਿਲਿਆ, ਬਾਨਵੇਂ ਅਕਤੂਬਰ 'ਚ ਪਹਿਲੀ ਵਾਰ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਮਿਲਦਾ ਇੱਕ ਦੋ ਵਾਰੀ ਹੋਰ ਮਿਲਿਆ, ਚਾਰ ਪੰਜ ਵਾਰ ਮੈਂ ਇਹਨੂੰ ਮਿਲਿਆ ਜੀ।
ਹੂੰ।
ਉਸ ਤੋਂ ਬਾਅਦ ਸਾਡੇ ਇਲਾਕੇ 'ਚੋਂ ਇਹ ਰੂਹ ਪੋਸ਼ ਰਿਹਾ ਚਾਰ ਚਾਰ ਪੰਜ ਸਾਲ, ਰੂਹ ਪੋਸ਼ਣ ਦੇ ਐਕਸ਼ਨ ਕਰੇ ਜੋ ਸਾਡੇ ਇਲਾਕੇ 'ਚ ਜਿੰਨਾ ਵੀ ਹੈਗਾ ਤਾਂ ਜੀ।
ਹੂੰ।
ਉਸ ਤੋਂ ਬਾਅਦ ਇਹ ਚਲਾ ਗਿਆ ਦੂਸਰੇ ਜਲਾਲਾਬਾਦ ਨੂੰ ਚਲੇ ਗਿਆ ਸੀ, ਉੱਧਰੋਂ ਅੱਠ ਨੌ ਮਹੀਨੇ ਦਸ ਮਹੀਨੇ ਲਾ ਕੇ ਆਇਆ। ਉਸ ਤੋਂ ਬਾਅਦ ਆ ਕੇ ਇਹਨਾਂ ਦੀ ਇਹਨਾਂ ਗੱਲ ਮਿਲਾਪ ਹੋ ਗਿਆ ਦਿਲਾਵਰ ਸਿੰਘ ਨਾਲ, ਬਲਵੰਤ ਸਿੰਘ ਰਾਜੋਆਣਾ ਨਾਲ, ਇਹਨਾਂ ਦਾ ਆਪਸ ਵਿੱਚ ਮਿਲਾਪ ਹੋਇਆ। ਇਹਨਾਂ ਬੇਅੰਤ ਸਿੰਘ ਕੇਸ ਕੀਤਾ। ਜਿਹੜਾ ਬੇਅੰਤ ਸਿੰਘ ਕੇਸ ਕਰਿਆ, ਇਹਦਾ ਸਾਰਾ ਅਸਲ 'ਚ ਲਖਵਿੰਦਰ ਸਿੰਘ ਸੀ ਉੱਥੇ ਹਾਜ਼ਰ, ਜੋ ਪੀ ਏ ਪੀ ਨੌਕਰੀ ਕਰਦਾ ਸੀ, ਲਖਵਿੰਦਰ ਸਿੰਘ ਸੀ।
ਹੂੰ। ਹੂੰ।
ਅਤੇ ਇਹਨੂੰ ਛੱਡ ਕੇ ਆਏ ਦਿਲਾਵਰ ਸਿੰਘ ਨੂੰ ਆ ਛੱਡ ਕੇ ਆਏ ਆ ਬਲਵੰਤ ਸਿੰਘ ਅਤੇ ਜਗਤਾਰ ਸਿੰਘ ਤਾਰਾ। ਜਦੋਂ ਕਿ ਇਹ ਰੂਹ ਪੋਸ਼ ਹੋਣ ਕਾਰਨ ਇਹਨੂੰ ਚੰਡੀਗੜ੍ਹ ਤੋਂ ਬਾਹਰ ਨਿਕਲਣਾ ਸੀ ਇਹਨੇ ਹਵਾਰੇ ਨੇ, ਹਵਾਰਾ ਆਪਣਾ ਇੱਕ ਦੋ ਦਿਨ ਪਹਿਲਾਂ ਨਿਕਲ ਗਿਆ ਸੀ ਸਾਰੀ ਪਲਾਨ ਬਣਾ ਕੇ, ਇਹ ਆਪਣਾ ਜਾ ਕੇ ਗਾਜ਼ੀਆਬਾਦ ਚਲੇ ਗਏ ਸੀ।
ਹੂੰ।
ਇਸ ਕਰਕੇ ਜੋ ਸਾਡੇ ਨਾਲ ਜੇਲ੍ਹ 'ਚ ਜੇਕਰ ਸਾਡੀ ਗੱਲਾਂ ਹੋਈਆਂ, ਸਭ ਕੁਝ ਦੱਸਿਆ ਇਹਨਾਂ ਨੇ ਸਿਸਟਮ। ਇਹ ਦਲਾ ਇਹ ਬੇਅੰਤ ਸਿੰਘ ਨੂੰ ਇੱਕ ਦਿਨ ਪਹਿਲਾਂ ਵੀ ਕਰਨ ਲੱਗੇ ਸੀ, ਤੀਹ ਅਗਸਤ ਨੂੰ ਵੀ ਕਰਨ ਲੱਗੇ ਸੀ, ਤੀਹ ਉੱਨੀ ਸੌ ਪਚਾਨਵੇਂ ਨੂੰ।
ਹੂੰ। ਤੀਹ ਅਗਸਤ ਉੱਨੀ ਸੌ ਪਚਾਨਵੇਂ ਨੂੰ। ਹੂੰ।
ਇਹ ਤੀਹ ਅਗਸਤ ਉੱਨੀ ਸੌ ਪਚਾਨਵੇਂ ਨੂੰ ਬੇਅੰਤ ਸਿੰਘ ਕੁਛ ਟਾਈਮ ਪਹਿਲਾਂ ਨਿਕਲ ਗਿਆ ਸੀ।
ਹੂੰ।
ਇਸ ਕਰਕੇ ਦਿਲਾਵਰ ਸਿੰਘ ਨੇ ਔਰ ਇਹਨਾਂ ਨੇ ਮਨੁੱਖੀ ਬਣਨ ਲਈ ਇਹਨਾਂ ਨੇ ਆਪਸ ਵਿੱਚ ਹੀ ਟਾਸ ਵੀ ਪਾਈ ਹੈ, ਜਿਹਦੇ ਵਿੱਚ ਟਾਸ ਦੇ ਵਿੱਚ ਦਿਲਾਵਰ ਸਿੰਘ ਜਿੱਤ ਗਿਆ ਸੀ।
ਹੂੰ। ਹੂੰ।
ਬਲਵੰਤ ਸਿੰਘ ਕਹਿੰਦਾ ਮੈਂ ਮਨੁੱਖੀ ਬੰਬ ਬਣਨਾ, ਉਹ ਕਹਿੰਦਾ ਮੈਂ ਬਣਨਾ।
ਹੂੰ।
ਹਾਂਜੀ।
ਠੀਕ ਹੈ। ਜਦੋਂ ਅਸੀਂ ਭਾਈ ਦਿਲਾਵਰ ਸਿੰਘ ਦੀ ਤਸਵੀਰ ਦੇਖਦੇ ਹਾਂ ਤੇ ਬਿਲਕੁਲ ਇੱਕ ਸਧਾਰਨ ਜਿਹੇ ਬੱਚੇ ਆਮ ਘਰ ਦੇ ਜਿਵੇਂ ਨੌਜਵਾਨ ਲੜਕੇ ਹੁੰਦੇ ਨੇ ਵੇਖਣ ਦੇ ਵਿੱਚ, ਕਿਹੜੀ ਸਪਿਰਿਟ ਸੀ ਉਹਨਾਂ ਦੇ ਅੰਦਰ ਕਿ ਇੱਕ ਆਮ ਨੌਜਵਾਨ ਤੋਂ, ਹਾਲਾਂਕਿ ਪੰਜਾਬ ਪੁਲਿਸ ਦੇ ਵਿੱਚ ਸੀਗੇ ਹਨਾ, ਸਰਕਾਰੀ ਡਿਊਟੀ ਕਰਦੇ ਸੀ, ਸਰਕਾਰ ਦੀ ਡਿਊਟੀ ਕਰਦੇ ਸੀ, ਤੇ ਉਸੇ ਸਰਕਾਰ ਦੇ ਵਿੱਚ ਮੁੱਖ ਮੰਤਰੀ ਨੂੰ ਮਾਰਨ ਤੱਕ ਦਾ ਜਿਹੜਾ ਹੀਆ ਉਹਨਾਂ ਨੇ ਕਰ ਲਿਆ ਹਨਾ, ਕਿਹੜੀ ਸਪਿਰਿਟ ਸੀ ਉਹਨਾਂ ਨੂੰ?
ਉਹਨਾਂ ਦੇ ਵਿੱਚ ਇਹ ਸੀ ਜਿਹੜੀ ਸਾਡੀ ਨੌਜਵਾਨੀ ਦਾ ਘਾਣ ਕਰਿਆ ਬੇਅੰਤ ਸਿੰਘ ਨੇ, ਘਾਣ ਕੀਤਾ ਆਪਣੇ ਰਾਜ ਦੇ ਵਿੱਚ। ਰਾਜ ਵੀ ਉਹ ਲਿੱਤਾ ਜਦੋਂ ਛੇ ਪਰਸੈਂਟ ਵੋਟ ਪਈ, ਪਿੰਡਾਂ 'ਚ ਤਾਂ ਕੋਈ ਵੋਟ ਪਈ ਨਹੀਂ ਸੀ, ਇਲੈਕਸ਼ਨ ਹੋਈ ਨਹੀਂ ਸੀ।
ਹੂੰ। ਹੂੰ।
ਉਹਨਾਂ ਨੇ ਉਸ ਇਲੈਕਸ਼ਨ ਦੇ ਦੌਰਾਨ ਆਪਣੀ ਕੁਰਸੀ ਨੂੰ ਸੱਤਾ ਵੀ ਕਰਨ ਲਈ ਨੌਜਵਾਨੀ ਦਾ ਘਾਣ ਕੀਤਾ ਕੇ ਪੀ ਐਸ ਗਿੱਲ ਨਾਲ ਮਿਲ ਕੇ।
ਹੂੰ
ਦੋਨਾਂ ਨੇ ਮਿਲ ਕੇ ਨੌਜਵਾਨ ਜਿਨ੍ਹਾਂ ਦਾ ਬੇਕਸੂਰ ਤਕਰੀਬਨ ਕਿਸੇ ਨੇ ਰੋਟੀ ਖਿਲਾਈ ਹੈ ਜਾਂ ਕਿਸੇ ਨੇ ਚਾਹ ਪਾਣੀ ਪਿਲਾਇਆ ਜਾਂ ਕਿਸੇ ਨੇ ਰਸਤਾ ਦੱਸਿਆ, ਉਹ ਵੀ ਚੁੱਕ ਕੇ ਮਾਰਤੇ ਉਸ ਟਾਈਮ, ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ, ਜਦੋਂ ਕਿ ਉਹਨਾਂ ਦਾ ਕੋਈ ਬਣਦਾ ਨਹੀਂ ਸੀ ਇਸ ਗੱਲ ਦਾ।
ਹੂੰ
ਇੱਦਾਂ ਦੇ ਨੌਜਵਾਨ ਉਹਨਾਂ ਤੋਂ ਸਪਰੇਟ ਕੇ ਇੱਦਾਂ ਹੀ ਜਿਹੜਾ ਬਲਵੰਤ ਸਿੰਘ ਨੇ, ਇਹਦਾ ਇੱਕ ਦੋਸਤ ਗੋਲਡੀ ਗੋਲਡੀ ਹੁੰਦਾ ਸੀ। ਇਹ ਗੋਲਡੀ ਉਸ ਟਾਈਮ ਸ਼ਹੀਦ ਹੋਇਆ ਗਿਆ ਸੀ। ਇਹ ਉਸ ਟਾਈਮ ਪੁਲਿਸ ਨਾਲ ਜਦੋਂ ਜਾਂਦੀ ਹੁੰਦੀ ਹੈ ਨਾ ਉਹ ਚੈੱਕ ਕਰਨ, ਇਹ ਉਸ ਟਾਈਮ ਕਿਸੇ ਦੀ ਕਿਸੇ ਦਾ ਗਨਮੈਨ ਸੀ। ਇਹਨੇ ਉਸ ਦਿਨ ਤੋਂ ਕਸਮ ਖਾ ਲਈ ਵੀ ਮੈਂ ਇਹਦਾ ਬਦਲਾ ਜ਼ਰੂਰ ਲਵਾਂਗਾ।
ਬਲਵੰਤ ਸਿੰਘ ਰਾਜੋਆਣਾ ਨੇ।
ਬਲਵੰਤ ਸਿੰਘ ਰਾਜੋਆਣੇ ਨੇ ਗੋਲਡੀ ਕਰਕੇ, ਜਿਹੜੇ ਉਹ ਗੋਲਡੀ ਦੀ ਹੀ ਸਿਸਟਰ ਸੀ ਪਹਿਲਾਂ, ਉਹ ਜਿਹੜੀ ਕਮਲਜੀਤ ਕੌਰ ਹੈ, ਉਹ ਜੀ ਧਰਮ ਧਰਮ ਪਤਨੀ ਧਰਮ ਭੈਣ ਬਣੀ ਹੋਈ, ਧਰਮ ਭੈਣ ਬਣੀ ਹੋਈ ਜਿਹੜੀ ਰਾਜੋਆਣੇ ਦੀ।
ਹੂੰ ਹੂੰ ਕਮਲਦੀਪ ਕੌਰ, ਜੋ ਧਰਮ ਭੈਣ ਬਣੀ ਹੋਈ ਹੈ ਭਾਈ ਰਾਜੋਆਣਾ ਦੀ। ਹੂੰ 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 ਹੂੰ
ਅਤੇ ਉਸ ਟਾਈਮ ਤੋਂ ਬਾਅਦ ਹੀ ਇਹਨੇ ਰਾਜੋਆਣੇ ਨੇ ਇਸ ਗੱਲ ਦਾ ਨਿਰਣਾ ਕਰਾਇਆ ਸੀ। ਇਹਨਾਂ ਨੂੰ ਅਸਲ 'ਚ ਇਹਨਾਂ ਨੂੰ ਪਤਾ ਇਹਨਾਂ ਨੇ ਕਰਨਾ ਸੀ, ਦਿਲਾਵਰ ਸਿੰਘ ਨੇ, ਬਲਵੰਤ ਸਿੰਘ ਨੇ। ਇੱਧਰੋਂ ਉਹਨਾਂ ਨੂੰ ਵੀ ਪਤਾ ਲੱਗ ਗਿਆ ਸੀ ਬਾਹਰ ਬੈਠਿਆਂ ਨੂੰ ਵੀ, ਉਹਨਾਂ ਨੇ ਹਵਾਰੇ ਨੂੰ ਵੀ ਇਹ ਤਾਂ ਹਵਾਰਾ ਇਹਨਾਂ ਮਿਲਾਤਾ, ਤਾਂ ਇਹ ਐਕਸ਼ਨ ਨੂੰ ਇਹਨਾਂ ਆਪਸ ਵਿੱਚ ਹੀ ਮਿਲਾ ਕੇ ਹਵਾਰੇ ਨੇ ਆਪ ਜਾ ਕੇ, ਜਿਹੜਾ ਸ਼ਮਸ਼ੇਰ ਸਿੰਘ ਹਵਾਰੇ ਦਾ ਬੰਦਾ ਸੀ, ਇੱਦਾਂ ਕੜੀ ਵਾਈ ਸਾਰਾ ਸਿਸਟਮ ਬਣਾਇਆ ਸੀ।
ਮਤਲਬ ਦੁਸ਼ਮਣ ਦੇ ਦੁਸ਼ਮਣ ਦੋਸਤ ਬਣੇ, ਹੈ ਨਾ?
ਹਾਂ ਜੀ, ਆਪਸ ਵਿੱਚ ਹੀ ਮਿਲ ਕੇ ਇਹਨਾਂ ਨੇ ਪਲਾਨ ਬਣਾਈ ਸਾਰਾ ਕੁਛ ਉੱਥੇ ਤੋਂ ਫਿਰ ਤਰੀਕੇ ਨਾਲ ਹਵਾਰੇ ਨੇ ਸਾਰਿਆਂ ਨੂੰ ਕੜੀ ਜੋੜ ਕੇ ਇਹਨਾਂ ਨੂੰ ਸਾਰਾ ਵੀ ਕਿਹਦੀ ਡਿਊਟੀ ਕਿੱਥੇ ਹੈ ਕਿੱਥੇ, ਅਲੱਗ-ਅਲੱਗ ਡਿਊਟੀਆਂ ਕਰਕੇ ਇਹਨਾਂ ਨੇ ਆਪਸ ਵਿੱਚ ਇਹਨੂੰ ਨੇਪਰੇ ਚਾੜ੍ਹਿਆ ਇਸ ਪ੍ਰੋਗਰਾਮ ਨੂੰ।
ਹੂੰ ਹੂੰ ਭਾਈ ਦਿਲਾਵਰ ਸਿੰਘ ਅੰਮ੍ਰਿਤਧਾਰੀ ਸੀਗੇ?
ਨਹੀਂ, ਅੰਮ੍ਰਿਤਧਾਰੀ, ਅੰਮ੍ਰਿਤ ਛਕਦੇ ਸੀਗੇ ਉਸ ਟਾਈਮ।
ਹੂੰ ਕਿੰਨੀ ਕੁ ਉਮਰ ਸੀਗੀ ਜਿਸ ਵੇਲੇ ਇਹ ਸਾਰਾ ਘਟਨਾਕ੍ਰਮ ਹੁੰਦਾ, ਉਹਨਾਂ ਦੀ ਉਮਰ ਕਿੰਨੀ ਸੀ?
ਦਿਲਾਵਰ ਪੱਚੀ ਸਾਲ ਦੇ ਕਰੀਬ ਹੋ ਗਈ, ਚੌਵੀ ਪੱਚੀ ਸਾਲ, ਚੌਵੀ ਭਰ ਜਵਾਨੀ ਚੌਵੀ ਸਾਲ ਦੀ ਸੀ, ਚੌਵੀ ਸਾਲ ਦੀ ਮਸੀਂ ਹੋ ਗਈ ਜੀ ਇਹਨਾਂ ਦੀ।
ਮਤਲਬ ਪੂਰੇ ਨੌਜਵਾਨ ਭਰ ਜੋਬਨ ਦੇ, ਮਤਲਬ ਇਹ ਉਮਰ ਇੱਦਾਂ ਦੀ ਹੁੰਦੀ ਹੈ ਕਿ ਨੌਜਵਾਨੀ ਜਿਹੜੀ ਹੁੰਦੀ ਹੈ, ਹੈ ਨਾ?
ਇਹ ਸਾਰੇ ਉਹ ਸਾਰਿਆਂ ਦੀ ਸੱਤਰ ਡੇਟ ਆਫ ਬਰਥ ਇਹਨਾਂ ਦੀ, ਤਾਰੇ ਦੀ ਇੱਕ ਪਝੱਤਰ ਹੈ, ਬਾਕੀ ਉਸ ਟਾਈਮ ਲਾ ਲਓ ਪਚਾਨਵੇਂ 'ਚ ਐਕਸ਼ਨ ਹੋਇਆ ਇਹ, ਵੀ ਕਿੰਨੇ ਕੇਜ ਦੇ ਹੋਣਗੇ, ਬਸ ਇੰਨੇ ਕੁ ਇਹਦਾ ਫਰਕ ਪੈਂਦਾ ਜੀ।
ਹੂੰ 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 ਭਾਈ ਦਿਲਾਵਰ ਸਿੰਘ ਦੇ, ਜਿਵੇਂ ਤੁਸੀਂ ਦੱਸਿਆ ਕਿ ਪਟਿਆਲਾ ਗੁਰਬਖਸ਼ ਕਲੋਨੀ ਦੇ ਵਿੱਚ ਰਹਿੰਦੇ ਸੀਗੇ ਔਰ ਚੰਡੀਗੜ੍ਹ ਜੌਬ ਕਰਦੇ ਸੀ, ਉਹਨਾਂ ਦੀ ਫੈਮਿਲੀ ਦੇ ਵਿੱਚ ਹੋਰ ਕੌਣ-ਕੌਣ ਸੀ, ਕਿੱਥੇ ਰਹਿੰਦੇ ਸੀ ਉਸ ਵੇਲੇ ਉਹ?
ਉਹਨਾਂ ਦੇ ਭਰਾ ਸੀ, ਉਹ ਰਹਿੰਦੇ ਪਟਿਆਲੇ ਸੀ, ਚੰਡੀਗੜ੍ਹ ਇਲੈਕਸ਼ਨ ਦਫ਼ਤਰ ਲੱਗੇ, ਚੌਂਤੀ ਸੈਕਟਰ ਜੋਬ ਕਰਦੇ ਸੀ, ਚਮਕੌਰ ਸਿੰਘ ਨਾਂ ਸੀ ਇਹਨਾਂ ਦਾ।
ਹੂੰ
ਛੋਟਾ ਭਰਾ ਹਰਮਿੰਦਰ ਸਿੰਘ ਪੜ੍ਹਦਾ ਸੀ ਅਤੇ ਮਾਤਾ ਸੀ ਉਹਨਾਂ ਦੀ ਘਰ ਦਾ ਕੰਮ ਕਰਦੇ ਜੋ ਮਾਤਾ ਸੀ। ਇੱਕ ਭਰਾ ਵੱਡਾ ਵਿਆਹ ਸੀ ਅਤੇ ਉਹਨਾਂ ਦੇ ਫਾਦਰ ਸਾਹਿਬ ਯੂਨੀਵਰਸਿਟੀ 'ਚ ਹਰਨੇਕ ਸਿੰਘ ਸੀ, ਉਹ ਜੋਬ ਕਰਦੇ ਸੀ ਪਟਿਆਲਾ ਯੂਨੀਵਰਸਿਟੀ 'ਚ ਲੱਗੇ ਸੀ।
ਹੂੰ ਹੂੰ
ਇੱਦਾਂ ਹੀ ਗੁਰਮੀਤ ਸਿੰਘ ਦੇ ਫਾਦਰ ਵੀ ਲੱਗੇ, ਵਧੀਆ ਪੜ੍ਹੇ ਲਿਖੇ ਪਰਿਵਾਰ ਤੋਂ ਸੀ, ਸਾਰੇ ਮੁੰਡੇ ਪੜ੍ਹੇ ਲਿਖੇ ਸੀ, ਸੈਟਲ ਸੀ, ਪੜ੍ਹੇ ਸੀ, ਕੋਈ ਕਿਸੇ ਦੇ ਉਹ ਨਹੀਂ, ਸਭ ਆਪਣੇ ਆਪਣੇ ਉਹ ਸੀ, ਕਿਸੇ ਕਿਸਮ ਦਾ ਕੋਈ ਹੈ ਨਹੀਂ ਸੀ।
ਸੈਟਲ ਔਰ ਪੜ੍ਹੇ ਲਿਖੇ ਪਰਿਵਾਰ ਹੈ ਨਾ। ਹੂੰ
ਸਿਰਫ ਇਹ ਜ਼ੁਲਮ ਦੇ ਖਿਲਾਫ ਲੜੇ ਆ ਵੀ ਉਸ ਜ਼ੁਲਮ ਨੇ ਠੱਲ ਪਾਉਣ ਲਈ ਇਹਨਾਂ ਨੇ ਉਹ।
ਸ਼ਾਦੀਸ਼ੁਦਾ ਸੀ ਭਾਈ ਦਿਲਾਵਰ ਸਿੰਘ?
ਨਹੀਂ, ਕੋਈ ਸ਼ਾਦੀਸ਼ੁਦਾ ਨਹੀਂ ਸੀ।
ਹੂੰ ਜਦੋਂ ਇਹ ਪੂਰੀ ਪਲਾਨਿੰਗ ਕਰਦੇ ਨੇ, ਕਿਉਂਕਿ ਜਦੋਂ ਕੁਝ ਕਿਸੇ ਘਟਨਾਕ੍ਰਮ ਨੂੰ ਅੰਜਾਮ ਦੇਣਾ ਹੁੰਦਾ ਜਾਂ ਕੋਈ ਵੀ ਅਸੀਂ ਪ੍ਰੋਗਰਾਮ ਕਰਨਾ ਹੁੰਦਾ, ਆਪਾਂ ਪਹਿਲਾਂ ਹੀ ਕਾਫੀ ਦਿਨ ਪਹਿਲਾਂ ਹੀ ਪਲਾਨਿੰਗ ਕਰਨ ਲੱਗ ਜਾਂਦੇ ਹਾਂ, ਹੈ ਨਾ? ਤਾਂ ਜਦੋਂ ਇਹ ਪੂਰੀ ਪਲਾਨਿੰਗ ਇਹ ਸਾਰੇ ਸਿੰਘ ਮਿਲ ਕੇ ਕਰ ਰਹੇ ਸੀ ਤਾਂ ਇਹਨਾਂ ਦੇ ਪਰਿਵਾਰਾਂ ਨੂੰ ਕੋਈ ਭਿਣਕ ਨਹੀਂ ਲੱਗੀ, ਖਾਸ ਤੌਰ 'ਤੇ ਭਾਈ ਦਿਲਾਵਰ ਸਿੰਘ ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਧਾਰ ਕੇ ਰੱਖਿਆ ਸੀ ਦਿਮਾਗ ਦੇ ਵਿੱਚ ਕਿ ਮੈਂ ਇੱਦਾਂ ਕਰਨਾ ਅਤੇ ਮੇਰੀ ਜਾਨ ਵੀ ਨਾਲ ਹੀ ਜਾਣੀ ਹੈ, ਤੇ ਇਹਨਾਂ ਦੇ ਪਰਿਵਾਰ ਨੂੰ ਕੋਈ ਭਿਣਕ ਨਹੀਂ ਲੱਗੀ ਉਸ ਵੇਲੇ?
ਨਹੀਂ, ਕੋਈ ਤਾਂ ਭਿਣਕ ਲੱਗਣ ਤੀ ਇਹਨਾਂ ਨੇ, ਇਹਨਾਂ ਨੇ ਕਿਸੇ ਕਿਸਮ ਦੀ ਇੱਦਾਂ ਲੱਗਣੀ ਤੀ ਬਸ ਵੀ ਇੱਦਾਂ ਕੋਈ ਕਿਸੇ ਕਿਸਮ ਦਾ ਪਰਿਵਾਰ ਨੂੰ ਕਿਸੇ ਕਿਸਮ ਦਾ ਇਹਨਾਂ ਸਿਰਫ ਉਹ ਤੋਂ ਸੰਕੋਚ ਹੀ ਰੱਖਿਆ।
ਹੂੰ ਹੂੰ
ਜੇ ਪਰਿਵਾਰਾਂ ਨੂੰ ਪਤਾ ਜਾਂਦਾ ਫਿਰ ਕੀ ਗੱਲ, ਫਿਰ ਸਾਰੀ ਲੀਕ ਆਊਟ ਹੋ ਜਾਣੀ ਸੀ ਗੱਲ।
ਹੂੰ ਹੂੰ ਹੂੰ
ਹਾਂਜੀ ਜੀ।
ਠੀਕ ਹੈ। ਕਿੱਥੇ ਬੈਠ ਕੇ ਪੂਰੀ ਪਲਾਨਿੰਗ ਕਰਦੇ ਰਹੇ ਇਹ, ਚੰਡੀਗੜ੍ਹ ਜਾਂ ਕਿਸੇ ਹੋਰ ਪੰਜਾਬ ਦੇ ਖੇਤਰ ਦੇ ਵਿੱਚ?
ਜੇਕਰ ਮੋਹਾਲੀ 'ਚ ਵਗੈਰਾ, ਜਿੱਦਾਂ ਪਟਿਆਲੇ ਆਪਸ 'ਚ ਮਿਲਦੇ ਰਹੇ, ਕਦੇ ਕਿਤੇ ਗੁਰਦੁਆਰੇ ਦੇ ਟਾਈਮ ਦੇ ਨਾਲ, ਕਦੇ ਕਿਤੇ ਇੱਥੇ ਗੁਰਮੀਤ ਸਿੰਘ ਕੋਲ ਮਿਲੇ, ਆਪਸ ਵਿੱਚ ਹੀ ਉੱਥੇ ਹੋਇਆ ਪਲਾਨਿੰਗ ਹੈ, ਗੁਰਮੀਤ ਸਿੰਘ ਕੋਲ ਰਹੇ ਇੱਥੇ।
ਹੂੰ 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 ਭਾਈ ਦਿਲਾਵਰ ਸਿੰਘ ਦੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਕਦੇ?
ਹਾਂਜੀ ਜੀ। ਹਾਂਜੀ ਜੀ।
ਕਿਸ ਤਰ੍ਹਾਂ ਦਾ ਰਿਐਕਸ਼ਨ?
ਮੇਰੀ ਮੁਲਾਕਾਤ ਹੋਈ ਹੈ ਜਦੋਂ ਇਹ ਸਾਰੇ ਫੜੇ ਗਏ ਸੀ ਨਾ, ਬਾਈ ਬਾਰਾਂ ਪਚਾਨਵੇਂ ਨੂੰ ਹਵਾਰਾ ਫੜਿਆ ਗਿਆ, ਰਾਜੋਆਣਾ ਫੜਿਆ ਗਿਆ, ਤਾਰੇ ਨੇ ਭਿਓਰਾ, ਤਾਰਾ ਪਹਿਲਾਂ ਫੜਿਆ ਗਿਆ, ਭਿਓਰਾ ਪੀਓ ਸੀ।
ਹੂੰ
ਮੇਰੀ ਮੁਲਾਕਾਤ ਛਿਆਨਵੇਂ ਦੇ ਅਖੀਰ 'ਚ ਹੋਈ ਹੈ,
ਇੱਕ ਸਾਲ ਬਾਅਦ?
ਇੱਕ ਸਾਲ ਬਾਅਦ, ਇੱਕ ਸਾਲ ਤੋਂ ਵੀ ਸ਼ਾਇਦ ਪਹਿਲਾਂ ਹੀ ਹੋ ਗਈ ਸੀ, ਪਹਿਲਾਂ ਹੀ ਹੋ ਗਈ ਸੀ, ਇੱਕ ਸਾਲ ਵੀ ਪੂਰਾ ਹੋਇਆ ਨਹੀਂ ਸੀ, ਪਹਿਲਾਂ ਹੋ ਗਈ ਸੀ।
ਜ਼ਿਆਦਾ? ਅੱਛਾ। ਹੂੰ
ਮੈਂ ਜਦੋਂ ਜਗਤਾਰ ਸਿੰਘ ਹਵਾਰੇ ਦੀ ਮੁਲਾਕਾਤ ਕਰਨ ਲੱਗ ਗਿਆ ਸੀ, ਉਹ ਮੁਲਾਕਾਤ ਕਰਨ ਦੌਰਾਨ ਮੇਰੀ ਡਿਊਟੀ ਲੱਗੀ ਸੀ ਦਿਲਾਵਰ ਸਿੰਘ ਦੇ ਘਰ ਜਾਣ ਦੀ।
ਹੂੰ
ਅਤੇ ਮੈਂ ਦਿਲਾਵਰ ਸਿੰਘ, ਮੈਂ ਆਮ ਉਸ ਟਾਈਮ ਗੁਰਮੀਤ ਸਿੰਘ, ਮਨਜੀਤ ਸਿੰਘ ਨਾਲ ਮੇਰੇ ਦੋ ਤਿੰਨ ਨਾਂ ਚੱਲਦੇ ਹੁੰਦੇ ਸੀ, ਅਮਰੀਕ ਸਿੰਘ, ਇਹਨਾਂ ਨਾਂ ਨਾਲ ਮੈਂ ਜਾਣਿਆ ਜਾਂਦਾ ਸੀ। ਮੈਂ ਉਸ ਟਾਈਮ ਪਹਿਲੀ ਗੱਲਾਂ ਮਾਤਾ ਨੂੰ ਮਿਲ ਕੇ ਆਇਆ, ਮਾਤਾ ਸਰਜੀਤ ਕੌਰ ਨੂੰ, ਪਿਤਾ ਹਰਨੇਕ ਸਿੰਘ ਨੂੰ।
ਹੂੰ
ਯਾਨੀ ਪਰਿਵਾਰ ਦੇ ਵਿੱਚ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਸੀ, ਕੋਈ ਚੜ੍ਹਦੀ ਕਲਾ ਗੱਲ ਮਾਤਾ ਨੇ ਗੱਲ ਕਰੀ ਹੈ। ਜੇ ਪੁੱਤ ਸ਼ਹੀਦ ਹੋ ਜਾਂਦਾ ਨੇ ਮਾਤਾ ਦਾ ਇਹ, ਉਹ ਕਹਿੰਦੀ ਮੇਰੇ ਦੋ, ਮੇਰੇ ਇੱਕ ਪੁੱਤ ਸ਼ਹੀਦ ਹੋ ਗਿਆ, ਦੋ ਤਿੰਨ ਪੁੱਤ ਸੀ ਮੇਰੇ, ਅਤੇ ਤੂੰ ਵੀ ਮੇਰਾ ਚੌਥਾ ਪੁੱਤ। ਇੱਦਾਂ ਮਾਤਾ ਨੇ ਮੈਨੂੰ ਪਿਆਰ ਦਿੱਤਾ, ਇੱਦਾਂ ਮਾਤਾ ਆਪਣੀ ਕਰ
ਪਹਿਲੀ ਵਾਰ ਤੁਹਾਡੀ ਮੁਲਾਕਾਤ ਹੁੰਦੀ ਹੈ ਭਾਈ ਦਿਲਾਵਰ ਸਿੰਘ ਦੀ ਸ਼ਹੀਦੀ ਤੋਂ ਬਾਅਦ, ਔਰ ਮਾਤਾ ਨੇ ਪੂਰੇ ਜਜ਼ਬੇ ਦੇ ਨਾਲ ਇਹ ਕਿਹਾ ਕਿ
ਜਜ਼ਬੇ ਨਾਲ ਕਰਿਆ ਜੀ। ਹੁਣ ਵੀ ਮੈਂ ਤਕਰੀਬਨ ਕਈ ਵਾਰੀ ਬਾਅਦ 'ਚ ਵੀ ਮਿਲੇ ਆ ਜੀ, ਬਾਹਰ ਆ ਕੇ ਵੀ ਮਿਲੇ ਆ, ਹੋਰ ਤਕਰੀਬਨ ਆਉਂਦੇ।
ਹੂੰ
ਹੁਣ ਇਸ ਟਾਈਮ ਕੈਨੇਡਾ ਰਹਿੰਦੇ ਆ ਪਰਿਵਾਰ ਅਤੇ ਹਾਂ ਕਦੇ ਹਾਂ ਕੈਨੇਡਾ ਰਹਿੰਦਾ ਜੀ।
ਦਿਲਾਵਰ ਸਿੰਘ ਦਾ ਪਰਿਵਾਰ ਕੈਨੇਡਾ ਰਹਿੰਦਾ ਹੈ।
ਉਹਨਾਂ ਦਾ ਛੋਟਾ ਭਰਾ ਕੈਲਗਰੀ ਹੈ, ਉਹ ਵੱਡਾ ਭਰਾ ਵੀ ਉੱਧਰ ਕੈਲਗਰੀ ਰਹਿੰਦਾ ਅਤੇ ਮਦਰ ਫਾਦਰ ਵੀ ਉੱਧਰ ਹੈ।
ਹੂੰ
ਯਾਨੀ ਜਦੋਂ ਵੀ ਉਹਨੂੰ ਮਿਲੀਦਾ ਚੜ੍ਹਦੀ ਕਲਾ ਗੱਲ ਕਰਦੇ ਆ।
ਕਦੇ ਇਸ ਗੱਲ ਦਾ ਮਲਾਲ ਨਹੀਂ ਹੁੰਦਾ ਕਿ ਮੇਰੇ ਪੁੱਤ ਨੇ ਸ਼ਹਾਦਤ ਦੇ ਦਿੱਤੀ ਤੇ ਅੱਜ ਕੋਈ ਮੁੱਲ ਪਿਆ ਨਹੀਂ ਲੱਗਦਾ?
ਨਹੀਂ, ਉਹਨਾਂ ਨੇ ਕਦੇ ਵੀ ਰੁੱਸ ਕੇ, ਜਦੋਂ ਮੈਂ ਪਹਿਲੀ ਗੱਲ ਮਿਲਿਆ ਫਸਟ, ਮੈਨੂੰ ਬੁੱਕਲ ਮੈਨੂੰ ਆਪਣੀ ਜੱਫੀ 'ਚ ਲੈ ਲਿਆ ਉਹਨਾਂ ਨੇ ਵੀ ਮੇਰਾ ਤੂੰ ਦਿਲਾਵਰ, ਵੀ ਮੇਰਾ ਬੇਟਾ ਹੀ ਆ ਗਿਆ ਇਸ ਟਾਈਮ।
ਹੂੰ ਹੂੰ
ਜਦੋਂ ਮੇਰੀ ਵੀ ਉਮਰ ਉਸ ਟਾਈਮ ਚੌਵੀ ਕੁ ਸਾਲ ਦੀ ਸੀ।
ਹੂੰ
ਮੈਂ ਪਹਿਲੀ ਫਸਟ ਟਾਈਮ ਮਿਲਿਆ ਜਦੋਂ, ਜਾਣੀ ਤੇ ਮੈਂ ਚਾਰ ਪੰਜ ਵਾਰ ਗਿਆ ਉਸ ਟਾਈਮ, ਫੜਨ ਤੋਂ ਪਹਿਲਾਂ ਵੀ ਗਿਆ, ਮੈਨੂੰ ਕੋਈ ਜਾਂ ਡਿਊਟੀ ਲਾਈਨ ਮਿਲਣ ਦੀ ਪਰਿਵਾਰ ਨੂੰ, ਮੈਂ ਉਸ ਟਾਈਮ ਵੀ ਜਾ ਕੇ ਆਇਆ।
ਹੂੰ
ਕੋਈ ਉਹਦਾ ਹੁੰਦੀ ਰਹਿੰਦੀ, ਹੁਣ ਵੀ ਚਲੇ ਤੇ ਮੈਂ ਇੱਕ ਦੋ ਵਾਰੀ ਮਿਲਿਆ ਜੀ, ਬਾਅਦ 'ਚ ਵੀ ਆ ਕੇ, ਬਾਹਰ ਵੀ ਆ ਕੇ ਮਿਲਿਆ, ਕੋਈ ਗੱਲ ਨਹੀਂ।
ਹੁਣ ਵੀ ਮੁਲਾਕਾਤ ਹੁੰਦੀ ਰਹਿੰਦੀ ਹੈ? ਹੂੰ ਹੁਣ ਉਹ ਪਟਿਆਲਾ ਵਿੱਚ ਨਹੀਂ ਰਹਿੰਦੇ?
ਹੁਣ ਪਟਿਆਲੇ ਨਹੀਂ ਰਹਿੰਦੇ ਇਸ ਟਾਈਮ, ਨਹੀਂ ਮਕਾਨ ਹੈਗਾ ਇਸ ਟਾਈਮ, ਫੈਮਿਲੀ ਬਾਹਰ ਚਲੇ ਗਈ ਨਾ, ਆਉਂਦੀ ਹੈ ਜੇ ਛੁੱਟੀ ਆਉਂਦੀ ਪਟਿਆਲੇ ਠਹਿਰ ਠਹਿਰਦੇ ਆ ਜੀ, ਉਹ ਉੱਥੇ ਰਹਿੰਦੇ ਜੀ।
ਹੂੰ ਕੈਨੇਡਾ ਚਲੇ ਗਏ। ਹੂੰ ਭਾਈ ਦਿਲਾਵਰ ਸਿੰਘ ਦਾ ਜਿਸ ਤਰ੍ਹਾਂ ਦਾ ਜੀਵਨ ਸੀਗਾ, ਜਿਵੇਂ ਉਹਨਾਂ ਦੇ ਪਰਿਵਾਰ ਦੀ ਤੁਸੀਂ ਗੱਲ ਦੱਸ ਰਹੇ ਹੋ, ਕਿ ਉਹਨਾਂ ਦਾ ਪਰਿਵਾਰ ਪਹਿਲਾਂ ਬਹੁਤ ਧਾਰਮਿਕ ਸੀਗਾ, ਧਾਰਮਿਕ ਜਿਹੜੇ ਰੂਲਸ ਨੇ ਫੋਲੋ ਕਰਦਾ ਸੀ ਜਾਂ ਬਹੁਤ ਧਰਮ ਨਾਲ, ਧਰਮ ਦੇ ਵਿੱਚ ਬਿਲੀਵ ਕਰਦਾ ਸੀ?
ਨਹੀਂ, ਐਦਾਂ ਕੋਈ ਨਹੀਂ ਸੀ, ਮਦਰ ਫਾਦਰ ਜਾਂ ਤਾਂ ਸਰੀਕ ਸੀ ਹੈਗੇ, ਐਦਾਂ ਪਹਿਲਾਂ ਕੋਈ ਨਹੀਂ ਸੀ ਹੈਗਾ ਉਹਦਾ, ਅੰਮ੍ਰਿਤਧਾਰੀ ਕੋਈ ਨਹੀਂ ਸੀ, ਹੁਣ ਇਸ ਟਾਈਮ ਅੰਮ੍ਰਿਤਧਾਰੀ ਹੈਗੇ, ਠੀਕ ਹੈ, ਉਸ ਟਾਈਮ ਅੰਮ੍ਰਿਤਧਾਰੀ ਕੋਈ ਨਹੀਂ ਸੀ ਹੈਗਾ।
ਹੂੰ ਮਤਲਬ ਅੰਮ੍ਰਿਤਧਾਰੀ ਨਹੀਂ ਸੀ ਜਾਂ ਧਾਰਮਿਕ? ਹੂੰ। ਹੂੰ।
ਜਾਣੇ ਤੇ ਸਿਰਫ ਉਹਨਾਂ ਦੇ ਮਨ 'ਚ ਇਹੀ ਸੀ ਵੀ ਮੈਂ ਕੌਮ ਦਾ ਆਪਣਾ ਬਦਲਾ ਲੈਣਾ, ਉਹਦੇ ਮਨ 'ਚ ਇਹੀ ਹੈਗਾ ਸੀ ਜਿਹੜੀ ਵੀ ਸ਼ਹੀਦੀ ਪ੍ਰਾਪਤ ਕਰਨੀ ਹੈ।
ਹੂੰ।
ਜੇ ਉਹ ਦਿਲਾਵਰ ਸਿੰਘ ਕਰ ਲੈਂਦਾ, ਉਸ ਉਹਨੇ ਕਰ ਗਿਆ, ਬਲਵੰਤ ਸਿੰਘ ਵੀ ਉਨਾ ਹੀ ਚਾਹੁੰਦਾ ਸੀ।
ਹੂੰ।
ਦੋਨਾਂ ਦੀ ਸਾਰੇ ਇੱਕੋ ਜਿਹੇ ਚਾਹੁੰਦੇ ਤੇ ਇੱਕ ਦੂਜੇ ਦੇ ਮੂਹਰੇ ਜਾਣ ਨੂੰ ਤਿਆਰ ਸੀ।
ਹੂੰ ਹੂੰ।
ਕੋਈ ਐ ਨਹੀਂ ਸੀ ਵੀ ਕਿਸੇ ਨੂੰ ਪਿੱਠ ਦਿਖਾਉਣ ਵਾਲੇ ਸੀ, ਸਾਰੇ ਇੱਕ ਦੂਜੇ ਮੂਹਰੇ। ਕੋਈ ਇਹਨਾਂ ਦਾ ਐ ਨਹੀਂ ਹੈ ਕੋਈ ਘਰ ਲਈ ਨਹੀਂ ਸੀ ਕਰਿਆ ਇਹਨਾਂ ਕਿਸੇ ਕਰ ਨਹੀਂ ਕਰਿਆ, ਆਪਣੇ ਪਰਿਵਾਰ ਬਾਰੇ ਨਹੀਂ ਕੋਈ ਸੋਚਿਆ, ਕਿਸੇ ਸਿਰਫ ਨੌਜਵਾਨਾਂ ਦਾ ਇਨਸਾਫ ਲਈ ਕਰਿਆ ਇਹਨਾਂ ਨੇ।
ਹੂੰ। ਸਿਰਫ ਨੌਜਵਾਨਾਂ ਦਾ ਇਨਸਾਫ ਲੈਣ ਲਈ।
ਜ਼ੁਲਮ ਦੇ ਖਿਲਾਫ ਲੜੇ ਹੈ, ਉਹਨਾਂ ਦੇ ਹੱਕ ਲਈ। ਇਹਨਾਂ ਦਾ ਇੱਕ ਦੂਜੇ ਦੇ ਮੂਹਰੇ ਹਿੱਕ ਡਾ ਕੇ ਕੰਮ ਇਸ ਗੱਲ ਨੂੰ ਕਰਦੇ ਸੀ, ਮੈਂ ਜਾਣਾ, ਉਹ ਦੂਜਾ ਕਹਿੰਦਾ ਮੈਂ ਜਾਣਾ।
ਹੂੰ।
ਇਸ ਕਰਕੇ ਇਹਨਾਂ ਨੇ ਟਾਸ ਵੀ ਪਈ ਇਹਨਾਂ ਦੀ।
ਹੂੰ।
ਅਤੇ ਤਾਰੇ ਦਾ ਵੀ ਇੱਦਾਂ ਹੀ ਹੈ। ਜੇ ਭਿਉਰਾ ਦਿੱਲੀ ਦੇ ਜਿਹੜੇ ਚੁਰਾਸੀ ਦੇ ਦੰਗ ਹੋਏ ਆ, ਸਿੱਖਾਂ ਨਾਲ ਕਤਲ ਹੋਏ ਆ, ਉਦੋਂ ਪ੍ਰਭਾਵ ਜ਼ਿਆਦਾ ਸੀ। ਉਹਨੇ ਦੇਖਿਆ ਅੱਖੀਂ ਛੋਟੇ ਚੁਰਾਸੀ ਦੇ ਵਿੱਚ ਉਹਨੇ ਦੇਖਿਆ ਛੋਟੇ ਹੁੰਦੇ, ਉਹਦੇ ਮਨ 'ਚ ਵਸਿਆ।
ਉੱਨੀ ਸੌ ਚੁਰਾਸੀ ਸਿੱਖ ਕਤਲੇਆਮ। ਹੂੰ।
ਹਵਾਰਾ ਗਰੀਲੇ ਸੰਘਰਸ਼ ਕੁੱਦੇ ਹੋਏ ਸੀ ਪਹਿਲਾਂ। ਤਾਰਾ ਵੀ ਉਹਦੇ ਨਾਲ ਹੀ ਦਿੱਲੀ ਰਹਿਣ ਕਰਕੇ ਉਹਨੂੰ ਸਾਰਾ ਕੁਛ ਉੱਥੇ ਦੇਖਿਆ ਹੈ।
ਹੂੰ।
ਇਸ ਕਰਕੇ ਤਾਰਾ ਵੀ ਇਸ ਗੱਲੋਂ ਔਖਾ ਅਤੇ ਸਾਰੇ ਉਸ ਜ਼ੁਲਮ ਦੇ ਕਰਕੇ ਹੀ ਜ਼ਿਆਦਾ ਉੱਧਰ ਹੋਏ ਆ।
ਹੂੰ।
ਇਹ ਜਿਹੜੇ ਪੁਲਿਸ ਦੇ ਤੰਗ ਹੋ ਕੇ ਲੋਕਾਂ ਦੀ ਨੌਜਵਾਨੀ ਉਹਨਾਂ ਅੱਖਾਂ ਦੇਖੀਆਂ ਵੀ ਸਾਡੇ ਧੀਆਂ ਭੈਣਾਂ ਦੀ ਇੱਜ਼ਤਾਂ ਕਿਵੇਂ ਲੁੱਟ ਹੁੰਦੀਆਂ, ਕਿਵੇਂ ਮਾਵਾਂ ਦੀ ਸਾਡੇ ਸੀ ਏ ਸਟਾਫਾਂ ਦੀਆਂ ਅੱਖਾਂ ਰੋਲੀਆਂ ਜਾਂਦੀਆਂ, ਉਸ ਤੋਂ ਤੰਗ ਹੋ ਕੇ ਸਾਰਾ ਕੁਝ ਕਰਿਆ ਇਹਨਾਂ ਨੇ।
ਹੂੰ। ਹੂੰ। ਤੁਸੀਂ ਤੇ ਉਸ ਦੌਰ ਨੂੰ ਬਹੁਤ ਚੰਗੀ ਤਰ੍ਹਾਂ ਵੇਖਿਆ ਹੈ ਜਦੋਂ ਬੇਅੰਤ ਸਿੰਘ ਦਾ ਕਤਲ ਹੁੰਦਾ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਪੰਜਾਬ ਦੇ ਹਾਲਾਤ ਬਦਲੇ, ਸਿੱਖ ਨੌਜਵਾਨ ਜਿਹੜੇ ਨੇ ਉਹਨਾਂ ਦੀ ਜ਼ਿੰਦਗੀ ਸਹੀ ਰਹੀ, ਲੀਹ ਤੇ ਆਈ?
ਹਾਂ, ਜ਼ਿੰਦਗੀ ਉਹਨਾਂ ਦੀ ਜਦੋਂ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲਿਆਂ ਤੋਂ ਬਚੀ, ਪਰ ਸਰਕਾਰਾਂ ਨੇ ਉੱਥੇ ਬੇਅੰਤ ਸਿੰਘ ਮਰਨ ਤੋਂ ਬਾਅਦ ਅਗਲਾ ਮੂਹਰੇ ਫੇਰ ਫਿੱਟ ਕਰਤਾ ਸਾਡੇ ਮੂਹਰੇ। ਉਹ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ, ਜਿਹੜਾ ਸਾਡੇ ਨੌਜਵਾਨੀ ਦਾ ਘਾਣ ਕਰ ਗਿਆ।
ਹੂੰ।
ਨੌਜਵਾਨੀ ਨੂੰ ਸਾਡੇ ਦੇ ਨੌਜਵਾਨੀ ਦੇ ਘਾਣ ਕਿਵੇਂ ਕੀਤਾ ਉਹਨਾਂ ਨੇ? ਨਸ਼ਿਆਂ ਵੱਲ ਚਿੱਟਾ ਆਮ ਲਿਆ ਤਾ ਪੰਜਾਬ ਦੇ ਵਿੱਚ। ਨਸ਼ਾ ਇਹਨਾਂ ਲੋਕਾਂ ਨੇ ਵਪਾਰ ਕਰਿਆ, ਮਜੀਠਿਆਂ ਰਲ ਕੇ ਵਪਾਰ ਕਰਿਆ, ਸਾਰਾ ਕੁਛ ਕਰਕੇ ਨੌਜਵਾਨੀ ਦਾ ਘਾਣ ਕਰਤਾ ਇਹਨਾਂ ਲੋਕਾਂ ਨੇ।
ਹੂੰ।
ਜਿਹੜੀ ਨੌਜਵਾਨੀ ਬੇਰੁਜ਼ਗਾਰੀ ਲਿਆਂਦੀ, ਇਹਨਾਂ ਦੀ ਬਦੌਲਤ ਆਈ ਹੈ। ਪੰਜਾਬ ਦੇ ਵਿੱਚ ਕਿੰਨਾ ਭਈਆ ਆ ਗਿਆ। ਜੇ ਬੇਰੁਜ਼ਗਾਰੀ ਤਾਂ ਸਾਡੇ ਬੱਚੇ ਬਾਹਰ ਜਾਂਦੇ ਆ। ਭਈਆਂ ਨੂੰ ਨੌਕਰੀ ਪੰਦਰਾਂ ਹਜ਼ਾਰ ਦੀ ਮਿਲਦੀ ਹੈ, ਇੱਕ ਬੀ ਏ ਕਰਕੇ ਬੱਚੇ ਨੂੰ ਦਸ ਹਜ਼ਾਰ ਦੀ ਨੌਕਰੀ ਮਿਲਦੀ ਹੈ। ਉਸ ਤੰਗ ਆ ਕੇ ਬੱਚੇ ਬਾਹਰ ਜਾਂਦੇ ਆ। ਸੰਘਰਸ਼ ਕੌਣ ਕਰਨਗੇ ਲੋਕੀ? ਭਰੂਣ ਹੱਤਿਆ ਹੋਈਆਂ ਸਾਡੀਆਂ ਗੁੱਡੀਆਂ ਦੀ, ਕਿੰਨੇ ਕਿੰਨਾ ਵੈਚ ਹੋ ਗਿਆ। ਇਸ ਟਾਈਮ ਫਤਿਹਗੜ੍ਹ ਜ਼ਿਲ੍ਹੇ 'ਚ ਕੋਈ ਗੁੱਡੀ ਨਹੀਂ ਮਿਲ ਰਹੀ ਬੱਚੇ ਨੂੰ ਮੈਰਿਜ।
ਹੂੰ।
ਸਾਡੇ ਇੰਨੇ ਭਰੂਣ ਹੱਤਿਆ ਹੋਈ, ਜਦੋਂ ਕਿ ਧੀ ਇੱਕ ਧੀ ਲਾਜ਼ਮੀ ਹੋਣੀ ਜ਼ਰੂਰੀ ਹੈ। ਪਹਿਲ ਦੇ ਆਧਾਰ 'ਤੇ ਹਰੇਕ ਬੰਦੇ ਦੇ ਇੱਕ ਧੀ ਹੋਣੀ ਜ਼ਰੂਰੀ ਹੈ, ਇੱਕ ਧੀ ਅਤੇ ਪੁੱਤ ਹੋਣਾ ਜ਼ਰੂਰੀ ਹੈ।
ਹੂੰ।
ਜੇ ਪੁੱਤ ਹੈ ਤਾਂ ਧੀ ਹੋਣੀ ਜ਼ਰੂਰੀ ਹੈ। ਇਹਨਾਂ ਨੇ ਇਹਨਾਂ ਦੇ ਰਾਜ 'ਚ ਸਾਰੇ ਭਰੂਣ ਹੱਤਿਆ ਹੋਈ ਹੈ, ਇੱਦਾਂ ਦੇ ਇਹਨਾਂ ਕੰਮ ਹੋਏ, ਸਾਰਾ ਕੁਛ ਹੋਇਆ। ਅਤੇ ਇਸ ਕਰਕੇ ਸਾਡੇ ਦੇਖੋ ਅੰਮ੍ਰਿਤਸਰ ਦੇ ਵਿੱਚ ਇੱਕ ਹੈੱਡ ਕਾਂਸਟੇਬਲ ਸੀ, ਪਤਾ ਨਹੀਂ ਉਹ ਜਿਹੜਾ ਪੁਲਿਸ ਵਾਲਾ ਸੀ, ਆਪਣੀ ਧੀ ਦੀ ਇੱਜ਼ਤ ਬਚਾਉਣ ਲਈ ਉਹ ਬਾਦਲਾਂ ਦੇ ਉਹਨੇ ਕਰਿਆ ਸੀ, ਇਹਨਾਂ ਦਾ ਕਰਿੰਦਾ ਹੀ ਸੀ ਕੋਈ ਜਿਹੜਾ ਰਾਣਾ ਸੀ, ਠੀਕ ਹੈ। ਇੱਦਾਂ ਦੀ ਇਹਨਾਂ ਨੇ ਯਾਨੀ ਤੇ ਪੰਜਾਬ ਵਿੱਚ ਅਮਨ ਸ਼ਾਂਤੀ ਤਾਂ ਕੋਈ ਰੱਖੀ ਨਹੀਂ। ਉਸ ਟਾਈਮ ਵੀ ਹੁਣ ਬਾਦਲ ਦੇ ਰਾਜ 'ਚ ਕਿੰਨੇ ਲੋਕਾਂ ਨਾਲ ਹੋਇਆ। ਹੁਣ ਜਿੰਨੇ ਝੂਠੇ ਪੁਲਿਸ ਮੁਕਾਬਲੇ ਫਿਰ ਵੀ ਮੁੰਡੇ ਮਾਰੇ ਬਾਅਦ 'ਚ ਇਹਨਾਂ ਨੇ, ਇੱਕ ਦੋ ਮਾਰੇ, ਸੈਣੀ ਨੇ ਮਾਰੇ ਨਹੀਂ, ਆਪਣੇ ਬਹਿਬਲ ਕਲਾਂ ਕਾਂਡ ਹੋਇਆ, ਉੱਥੇ ਇੱਕ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਦੇ ਸੀ ਗੁਰਜੀਤ ਸਿੰਘ, ਭਗਵਾਨ ਸਿੰਘ, ਕ੍ਰਿਸ਼ਨ ਭਗਵਾਨ, ਉਹਨਾਂ ਦੇ ਨਜਾਇਜ਼ ਗੋਲੀਆਂ ਮਾਰੀਆਂ, ਠੀਕ ਹੈ।
ਹੂੰ ਹੂੰ
ਉਹਨੂੰ ਡੀ ਜੀ ਪੀ ਲਾਇਆ ਜਿਹੜਾ ਸੁਮੇਧ ਸੈਣੀ ਐਸ ਐਸ ਪੀ ਸੀ ਉਸ ਟਾਈਮ ਬੇਅੰਤ ਸਿੰਘ ਸਰਕਾਰ ਦੇ ਵੇਲੇ, ਇਹਨੇ ਆਪਣੇ ਰਾਜ 'ਚ ਡੀ ਜੀ ਪੀ ਲਾਇਆ, ਠੀਕ ਹੈ ਜੀ।
ਹੂੰ
ਇਹਨਾਂ ਨੇ ਹੁਣ ਦੇਖੋ ਇਹਨਾਂ ਦੇ ਰਾਜ 'ਚ ਇਹਨਾਂ ਨੇ ਅਠਾਈ ਤੀਹ ਸਾਲ ਇਹਨਾਂ ਨੇ ਉਹਦੀ ਕੌਂਕੇ ਦੀ, ਗੁਰਦੇਵ ਸਿੰਘ ਕੌਂਕੇ ਦੀ ਰਿਪੋਰਟ ਆ ਉਹ ਦੱਬ ਕੇ ਰੱਖੀ ਉਹਨੇ ਕੁਰਸੀ ਹੇਠਾਂ।
ਹੂੰ
ਵੀ ਇਹਦੇ ਕਰਕੇ ਇਹਨਾਂ ਨੇ ਸਾਨੂੰ ਕੋਈ ਇਨਸਾਫ ਮਿਲਦੇ। ਹੁਣ ਤੇ ਪੰਜਾਬ ਦੇ ਵਿੱਚ ਇਸ ਟਾਈਮ ਜਵਾਨੀ ਜਿਹਨੇ ਸੰਘਰਸ਼ ਕਰਨਾ, ਜਵਾਨੀ ਉਹ ਖਤਮ ਹੁੰਦੀ ਜਾਂਦੀ ਹੈ।
ਹੂੰ
ਸਾਡੀ ਜਵਾਨੀ, ਨੌਜਵਾਨੀ ਇਸ ਤੋਂ ਤੰਗ ਆ ਕੇ ਲੋਕੀ ਡਰਦੇ ਮਾਰੇ ਬਾਹਰ ਬੱਚੇ ਨੂੰ ਕੱਢਦੇ ਆ। ਹੁਣ ਜੇ ਇੱਕ ਬੱਚਾ ਸਹੀ ਹੈ, ਨੌ ਬੱਚੇ ਵਿੱਚ ਪਿੰਡ 'ਚ ਕੋਈ ਖਾਂਦੇ ਪੀਂਦੇ ਆ, ਤਾਂ ਇੱਕ ਕਿਵੇਂ ਬਚ ਜੂਗਾ ਉੱਥੇ? ਨਹੀਂ ਬਚ ਸਕਦਾ।
ਹੂੰ ਭਾਈ ਦਿਲਾਵਰ ਸਿੰਘ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਆ ਕੌਮ ਦੇ ਲਈ।
ਹਾਂਜੀ।
ਕੀ ਤੁਹਾਨੂੰ ਲੱਗਦਾ ਕਿ ਕੌਮ ਨੇ ਉਹਨਾਂ ਦੇ ਨਾਲ ਇਨਸਾਫ ਕੀਤਾ?
ਨਹੀਂ, ਕੌਮ ਚਲੋ ਇਸ ਗੱਲ ਦਾ ਕੌਮ ਨੇ ਨਹੀਂ, ਮੈਂ ਮੰਨਦਾ ਤੁਹਾਡੀ ਗੱਲ ਗੱਲ ਦੇ ਵਿੱਚ ਵੀ ਕੌਮ ਨੂੰ ਉੱਥੇ ਖੜ੍ਹਨਾ ਚਾਹੀਦਾ, ਏਡੀ ਬੜੀ ਕੁਰਬਾਨੀ ਕਰੀ ਹੈ ਕੌਮ ਨੂੰ, ਉਹਦੇ ਨਾਲ ਉੱਥੇ ਉਸ ਵਿੱਚ ਖੜ੍ਹਨਾ ਚਾਹੀਦਾ ਸੀ ਨਾ।
ਹੂੰ
ਹੁਣ ਬੰਦੀ ਸਿੰਘਾਂ ਦੇ ਵਿੱਚ ਸਾਨੂੰ ਇਸ ਟਾਈਮ ਸਾਡੀ ਇਹੀ ਹੋਊਗਾ ਜੇ ਅਸੀਂ ਇਸ ਮੋਰਚੇ ਨੂੰ, ਜਿਹੜਾ ਕੌਮੀ ਇਨਸਾਫ ਮੋਰਚਾ ਚੱਲਦਾ ਆਪਣੇ ਫਤਿਹਗੜ੍ਹ ਸਾਹਿਬ ਮੋਹਾਲੀ ਵਿੱਚ ਚੱਲਦਾ ਲੱਗਿਆ ਹੋਇਆ, ਇਹਨੂੰ ਵੱਧ ਤੋਂ ਵੱਧ ਅਸੀਂ ਵਧਾਈਏ, ਇਹਨੂੰ ਤਕੜਾ ਕਰੀਏ, ਤਾਂ ਸਰਕਾਰਾਂ ਨੂੰ ਦਬਾਇਆ ਜਾਵੇ, ਮੋਰਚੇ ਨੂੰ ਤਕੜਾ ਕਰੋ।
ਹੂੰ ਮੋਹਾਲੀ। ਹੂੰ
ਇਹੀ ਸਾਡੀ ਇੱਕ ਇਨਸਾਫ ਦੀ ਗੱਲ ਹੋਊਗੀ ਵੀ ਦਿਲਾਵਰ ਸਿੰਘ ਨੂੰ ਇਹ ਹੋਊਗਾ ਵੀ ਇਹ ਵੀ ਵਾਕਈ ਮੇਰੇ ਉਹਦੇ ਚੱਲਦੇ ਕਸਮਾਂ ਦੇ ਲੋਕੀ ਸੋਚ ਰੱਖਦੇ ਇਸ ਗੱਲ ਨੂੰ, ਅਤੇ ਸਾਨੂੰ ਇਸ ਮੋਰਚੇ ਦੇ ਲਈ ਵੱਧ ਤੋਂ ਵੱਧ ਹੋ ਕੇ ਸਾਥ ਦੇਣਾ ਚਾਹੀਦਾ ਅਤੇ ਬੰਦੀ ਸਿੰਘਾਂ ਦੇ ਲਈ ਸਾਨੂੰ ਹਰਾ ਨਾਰਾ ਮਾਰਨਾ ਚਾਹੀਦਾ ਤਾਂ ਕਿ ਸਰਕਾਰਾਂ ਦਬਾਇਆ ਜਾਵੇ।
ਹੂੰ
ਸਾਨੂੰ ਤੀਹ ਤੀਹ ਸਾਲ ਕਿਸੇ ਵੀ, ਮੈਨੂੰ ਅੱਜ ਤੱਕ ਵਰਲਡ 'ਚ ਦਿਖਾ ਦਿਓ ਕਿ ਕੋਈ ਤੀਹ ਤੀਹ ਸਾਲ ਬੰਦਾ ਕੈਦ ਹੋਇਆ ਹੋਵੇ।
ਹੂੰ
ਭਾਰਤ ਦੇ ਵਿੱਚ ਕੋਈ ਕੈਦ ਹੋਇਆ ਤੀਹ ਸਾਲ ਦਾ? ਇੱਕ ਰਿਕਾਰਡ ਪਹਿਲਾਂ ਰਿਕਾਰਡ ਹੋਇਆ ਜੀ, ਤੀਹ ਤੀਹ ਸਾਲ ਹੋ ਗਏ। ਸਜ਼ਾ ਵੀ ਕੋਰਟ ਦੇ ਵਿੱਚ ਜਾਂਦੇ ਆ, ਕੋਰਟ ਆਪਾਂ ਨੂੰ ਸਜ਼ਾ ਸੁਣਾਉਂਦੀ ਹੈ। ਇਹਨਾਂ ਦੇ ਵਿੱਚ ਕੀ ਕੀ ਲਿਖਿਆ ਹੋਇਆ ਕੋਰਟ ਨੇ? ਟ੍ਰਾਇਲ ਟੂ ਡੈਥ ਲਿਖਿਆ ਨਾ, ਪਰ ਉਹਨਾਂ ਨੇ ਇਹ ਲਿਖਿਆ ਵੀ ਜੇ ਇਹਨਾਂ ਦਾ ਵਤੀਰਾ ਸਹੀ ਹੈ ਤਾਂ ਇਹਨਾਂ ਨੂੰ ਆਪਣੇ ਵਿਹਾਰ 'ਤੇ ਸਰਕਾਰ ਛੱਡ ਸਕਦੀ ਹੈ। ਸਰਕਾਰ ਉਹਨੇ ਲਿਖਿਆ ਹੈ ਵਿੱਚ ਜੱਜਮੈਂਟ ਲਾਈਨ ਲਿਖੀ ਹੋਈ ਇਸ ਵਿੱਚ ਇਹਨਾਂ ਦੇ ਵਿੱਚ ਵੀ ਛੱਡ ਸਕਦੀ ਹੈ ਇਹਨਾਂ ਨੂੰ।
ਹੂੰ ਹੂੰ ਛੱਡ ਸਕਦੀ ਹੈ ਪਰ ਛੱਡਦੀ ਨਹੀਂ।
ਛੱਡਦੀ ਇਸ ਕਰਕੇ ਨਹੀਂ ਕਿ ਸਰਕਾਰਾਂ ਇਹਨਾਂ ਨੂੰ ਧੱਕਾ ਆਪਣਾ ਜ਼ੁਲਮ ਕਰਨਾ ਚਾਹੁੰਦੀ, ਜ਼ੁਲਮ ਕਰਦੀਆਂ, ਜ਼ੁਲਮ ਆਪਣਾ ਰਾਜ ਸੱਤਾ ਕਾਇਮ ਰੱਖਣ ਧੱਕੇ ਨਾਲ ਦਬਾ ਰਹੀਆਂ ਦਬਾ ਰਹੀਆਂ, ਠੀਕ ਹੈ ਜੀ।
ਹੂੰ ਹੂੰ
ਵੀ ਇਹਨਾਂ ਲੋਕਾਂ ਨੇ ਸਾਨੂੰ ਪੰਜਾਬ ਨੂੰ ਅਸਲੀ ਨੌਜਵਾਨੀ ਨੂੰ ਇਹਨਾਂ ਨੇ ਤਰੀਕੇ ਦੇ ਲਿਆਉਣਾ।
ਹੂੰ
ਇਸ ਟਾਈਮ ਪੰਜਾਬ ਤਬਾਹ ਹੋ ਰਿਹਾ, ਇਹਨਾਂ ਦੀ ਬਦੌਲਤ ਕਰਕੇ ਹੋ ਰਿਹਾ। ਜੇ ਬੰਦੀ ਸਿੰਘ ਰਿਹਾ ਹੋ ਜਾਣਾ, ਪੰਜਾਬ ਕਿਸੇ ਤਰੱਕੀ 'ਤੇ ਚਲੇ ਜਾਊਗਾ, ਠੀਕ ਹੈ ਜੀ।
ਹੂੰ
ਸਾਡੇ ਵਰਗੀ ਪੰਜਾਬ ਵਰਗੀ ਧਰਤੀ ਕਿਤੇ ਨਹੀਂ, ਚਾਹੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਕਿਤੇ ਚਲੇ ਜਾਓ।
ਹੂੰ
ਇਹਨਾਂ ਲੋਕਾਂ ਨੇ ਸਾਡੇ ਪੰਜਾਬ ਦੀ ਧਰਤੀ ਨੂੰ ਤਬਾਹ ਕਰਿਆ। ਇਹਨਾਂ ਲੋਕਾਂ ਨੇ ਜਦੋਂ ਕਿ ਜਦੋਂ ਕੁਰਸੀ 'ਤੇ ਸੱਤਾ ਹੋਰ ਕੋਲ ਹੈ, ਜਿਨ੍ਹਾਂ ਕੋਲ ਜਾਣੀ ਚਾਹੀਦੀ ਉਹ ਅੰਦਰ ਜੇਲ੍ਹਾਂ 'ਚ ਠੁਕੇ ਹੋਏ ਆ। ਜਿਨ੍ਹਾਂ ਨੇ ਜਿਨ੍ਹਾਂ ਨੇ ਲੁੱਟਿਆ ਪੰਜਾਬ ਨੂੰ ਕੁਰਸੀ ਬਿਠਾ ਤੇ ਸਾਡਾ ਕੰਮ ਉਲਟ ਹੋ ਗਿਆ ਨਾ ਇਸ ਟਾਈਮ।
ਹੂੰ ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਓਕੇ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਨਾਲ ਭਾਈ ਜਸਵੰਤ ਸਿੰਘ ਸਿੱਧੂਪੁਰ, ਜਿਹੜੇ ਕਿ ਭਾਈ ਦਿਲਾਵਰ ਸਿੰਘ ਦੇ ਸਾਥੀ ਰਹੇ ਨੇ, ਔਰ ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਦਿਲਾਵਰ ਸਿੰਘ ਬੱਬਰ ਕੌਣ ਸੀ। ਦਿਲਾਵਰ ਸਿੰਘ ਬੱਬਰ ਉਹ ਸ਼ੇਰ ਸੀ ਜਿਹੜਾ ਕਿ ਇੱਕ ਸਾਧਾਰਨ ਨੌਜਵਾਨ ਸੀ। ਹਾਲਾਂਕਿ ਗੂਗਲ ਤੇ ਵਿਕੀਪੀਡੀਆ ਉਹਨਾਂ ਨੂੰ ਮੁੱਖ ਮੰਤਰੀ ਦਾ ਹਤਿਆਰਾ ਜ਼ਰੂਰ ਕਹਿੰਦਾ, ਪਰ ਜੇ ਸਿੱਖ ਕੌਮ ਦੇ ਪੰਨੇ ਫੋਲੇ ਜਾਣ ਤਾਂ ਦਿਲਾਵਰ ਸਿੰਘ ਬੱਬਰ ਕੌਮੀ ਸ਼ਹੀਦ ਹੈ। ਕੈਮਰਾਮੈਨ ਸਿਮਰਜੀਤ ਸਿੰਘ ਦੇ ਨਾਲ ਕਮਲਜੀਤ ਕੌਰ, Satluj ਚੈਨਲ, ਮੋਹਾਲੀ।